MOGA TODAY NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਅੱਜ ਅਸੀਂ ਖੜੇ ਹਾਂ ਸ਼ਹਿਰ ਦੀ ਜਿਹੜੀ ਹੈ ਕੇਦਾਰਨਾਥ ਧਰਮਸ਼ਾਲਾ ਦੇ ਵਿੱਚ, ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਥੇ 9ਵੇਂ ਅਖਿਲ ਭਾਰਤੀ ਪਰਾ ਵਿਗਿਆਨ ਸਮੇਲਨ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਜਿੱਥੇ ਵਿਧਾਨਸਭਾ ਹਲਕਾ ਫਿਰੋਜਪੁਰ ਦਿਹਾਤੀ ਤੋਂ ਵਿਧਾਇਕ ਰਜਨੀਸ਼ ਦਹੀਆ ਅਤੇ ਮੋਗਾ ਵਿਧਾਨਸਭਾ ਹਲਕਾ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਉੱਥੇ ਹੀ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜੋਤਿਸ਼ ਅਚਾਰੇ, ਵਾਸਤੂ ਦੇ ਗਿਆਤਾ, ਲਾਲ ਕਿਤਾਬ ਦੇ ਮਾਹਰ ਅਤੇ ਹੋਰ ਵਿਦਵਾਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ। ਇਸ ਜੋਤਿਸ਼ ਸੰਮੇਲਨ ਦੀ ਸ਼ੁਰੂਆਤ ਵਿਧਾਇਕ ਰਜਨੀਸ਼ ਦਹੀਆ ਅਤੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਸਣੇ ਦੂਰ ਦਰਾਜ ਤੋਂ ਪੁੱਜੇ ਜੋਤਿਸ਼ ਅਚਾਰੇ ਅਤੇ ਸੂਝਵਾਨ ਲੋਕਾਂ ਨੇ ਵੈਦਿਕ ਮੰਤਰਾਂ ਵਿੱਚ ਜੋਤ ਜਲਾ ਕੇ ਕੀਤੀ। ਇਸ ਸੰਮੇਲਨ ਨੂੰ ਸਫਲ ਬਣਾਉਣ ਵਿੱਚ ਫਿਰੋਜ਼ਪੁਰ ਵਿਖੇ ਬਤੌਰ ਕਾਂਗੋ ਤੈਨਾਤ ਧਰਮਿੰਦਰ ਬਾਂਸਲ ਨੇ ਅਹਿਮ ਭੂਮਿਕਾ ਨਿਭਾਈ, ਜਦਕਿ ਪੰਡਤ ਅਕਸ਼ੇ ਸ਼ਰਮਾ ਮੋਗਾ ਨੇ ਸਹਿ ਆਯੋਜਕ ਦੀ ਭੂਮਿਕਾ ਨਿਭਾ ਕੇ ਇਸ ਸੰਮੇਲਨ ਨੂੰ ਨੇਪਰੇ ਚਾੜ੍ਹਿਆ। ਇਸ ਸੰਮੇਲਨ ਵਿੱਚ ਪੰਡਤ ਲੇਖਰਾਜ ਜੋਗਿੰਦਰ ਨਗਰ, ਉੱਤਰਾਖੰਡ ਤੋਂ ਸਾਬਕਾ ਕੈਬਨਿਟ ਮੰਤਰੀ ਡਾਕਟਰ ਐਨ.ਕੇ. ਪੁਰੋਹਿਤ, ਜੈ ਪ੍ਰਕਾਸ਼ ਸ਼ਰਮਾ ਮੁੰਬਈ, ਪਦਮ ਉਪਾਧਿਆਇ ਦਿੱਲੀ, ਰਾਜੀਵ ਸ਼ਰਮਾ ਜਲੰਧਰ, ਬ੍ਰਿਜ ਮੋਹਨ ਸੇਖੜੀ ਦਿੱਲੀ, ਸ਼ਿਲਪੀ ਪਰਾਸ਼ਰ ਹਰਿਦੁਆਰ, ਜੋਧਪੁਰ ਤੋਂ ਖੀਬਰਾਜ ਸ਼ਰਮਾ, ਲਾਲ ਕਿਤਾਬ ਦੇ ਰਚੇਤਾ ਪੰਡਿਤ ਰੂਪਚੰਦ ਦੇ ਪੋਤੇ ਜੋਤਿਸ਼ ਆਚਾਰਿਆ ਰਵਿੰਦਰ ਸ਼ਰਮਾ, ਲੁਧਿਆਣਾ ਤੋਂ ਸਲੋਨੀ, ਪ੍ਰਮੋਦ ਸ਼ਰਮਾ, ਵੇਦ ਪ੍ਰਕਾਸ਼ ਅੰਮ੍ਰਿਤਸਰ, ਦਿੱਲੀ ਤੋਂ ਹਰਸ਼ ਜਿੰਦਲ, ਸ਼ਿਵਕਾਂਤ ਮੁਕਤਸਰ, ਭਾਰਤੀ ਗੁਪਤਾ, ਹਰਦੀਪ ਸਿੰਘ ਲੁਧਿਆਣਾ, ਪਾਇਲ ਤੋਂ ਰਾਜਾ ਸ਼ਰਮਾ, ਜਲੰਧਰ ਤੋਂ ਜੋਤਿਸ਼ ਆਚਾਰਿਆ ਅਰਸ਼ ਸ਼ਰਮਾ ਸਣੇ ਹੋਰਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ। ਮੰਚ ਤੋਂ ਕੀ ਕਹਿਣਾ ਸੀ ਵਿਦਵਾਨਾਂ ਦਾ, ਆਓ ਤੁਸੀਂ ਵੀ ਸੁਣ ਲਵੋ।
हमारी विद्याओं को दूसरे लोग अपना रहे हैं, यूरोप अपना रहा है, पश्चिम ने अपनाया, सभी ने अपनाया और वो कामयाबी की ओर चल गए, लेकिन हम अपने ही इस पेशे की उतनी इज्जत या उतना सम्मान नहीं देते। साहिबा और एमएलए साहब से कहूँगा कि आप बहुत उदार और बड़े भगवान के भक्त हैं, कम से कम आप जो आवाज उठाएं ज्योतिष के हित के लिए, हमारी विद्या के लिए, सनातन की संस्कृति के लिए, भारत की संस्कृति के लिए, क्योंकि जिसकी संस्कृति नष्ट हो जाती है वो कौम नष्ट हो जाती है।
ज्योतिष का अनुभव तो आपने आप सभी को है। हो सकता है आध्यात्मिक क्षेत्र में मुझसे भी ज्यादा अच्छे लोग हों, पर मैं अपना अनुभव बताऊंगा। देखिए, आध्यात्म का मतलब सभी लोग जानते हैं, आध्यात्म क्या है? अपनी आत्मा का साथ या अपनी आत्मा को समझना, या हम यहाँ पर क्यों आए हैं उसको समझना।
ਡਾਕਟਰ ਅਮਨਦੀਪ ਕੌਰ ਜੀ ਦਾ ਸਨਮਾਨ।
जोरदार तालियां। कहते हैं तालियां मारने से हार्ट अटैक नहीं होता।
मुझे भगवान पे बहुत विश्वास है और मैं सिर्फ, मुझे लगता है कि उनकी मर्जी के अलावा एक पत्ता तक नहीं हिल सकता और स्टार्स होते हैं। तो मैं आप सभी लोगों का बहुत बहुत धन्यवाद करती हूँ, आप मोगा में आए और I think कि ऐसे सम्मेलन होते रहने चाहिए ताकि हम सभी लोगों को भी गाइडेंस मिलती रहे और आप सभी लोग भी इस पे विचार चर्चा करते रहो।
फिरोजपुर के एमएलए दहिया जी का सम्मान संजीव अग्रवाल जी की तरफ से।
और डेट ऑफ बर्थ मैं ये समझता हूँ कि ये एक ऐसा यानी कि पर्सनल इंफॉर्मेशन होती है जो अपने घर परिवार के अलावा किसी को नहीं पता होती। या आजकल सोशल मीडिया पे वो सामने आ जाता है, आज इसका बर्थडे है, तो हमें पता लगता है और हम भी जाके झट से उसको फोन लगाते हैं कि भाई जन्मदिन की मुबारक हो। उसे भी ये लगता है शायद इसने याद रखा होगा, <laughs> लेकिन वो याद नहीं होता और सोशल मीडिया की देन है। लेकिन मुझे आश्चर्य हुआ इस बात को देखकर कि आदरणीय पंडित जी ने जब मेरा हाथ देखा और देखने के बाद अपनी ज्योतिष विद्या लगाने के बाद इन्होंने मुझे जो डेट ऑफ बर्थ बताई है वो बिल्कुल एग्जैक्ट है।
ਤੇ ਜਿਹੜੇ ਇਹਦੇ ਆਯੋਜਕ ਨੇ ਧਰਮਿੰਦਰ ਕੁਮਾਰ ਬਾਂਸਲ ਜੀ ਫਿਰੋਜ਼ਪੁਰ ਤੋਂ, ਉਹ ਸਾਡੇ ਨਾਲ ਮੌਜੂਦ ਨੇ। ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਕਿਸ ਮੰਤਵ ਨੂੰ ਲੈ ਕੇ ਜਿਹੜਾ ਸੰਮੇਲਨ ਕਰਾਇਆ ਜਾਂਦਾ ਹੈ। ਜੀ ਸਰ, ਜਾਣਕਾਰੀ ਦਿਓ।
ਇਹ ਜੋਤਿਸ਼ ਸੰਮੇਲਨ ਅਸੀਂ ਕਿਸੇ ਕਮਰਸ਼ੀਅਲ ਪਰਪਸ ਤੋਂ ਨਹੀਂ ਕਰਾਉਂਦੇ। ਇਹ ਜੋਤਿਸ਼ ਦਾ ਪ੍ਰਚਾਰ ਪ੍ਰਸਾਰ ਹੋਵੇ, ਲੋਕ ਇਸ ਨੂੰ ਸਮਝਣ। ਦੇਖੋ, ਅੰਧ ਵਿਸ਼ਵਾਸ ਨਹੀਂ ਹੈ ਜੋਤਿਸ਼, ਜੋਤਿਸ਼ ਸਾਇੰਸ ਹੈ। ਜੇਕਰ ਤੁਸੀਂ ਇਸ ਦਾ ਲਾਭ ਲਓ ਤਾਂ ਜੀਵਨ ਦੇ ਕਈ ਕਸ਼ਟ, ਮੈਂ ਇਹ ਤਾਂ ਨਹੀਂ ਕਹਾਂਗਾ ਦੂਰ ਹੋ ਜਾਣਗੇ, ਲੇਕਿਨ ਕਾਫੀ ਹੱਦ ਤੱਕ ਘੱਟ ਹੋ ਜਾਣਗੇ।
ਬਾਂਸਲ ਸਾਹਿਬ, ਇੱਕ ਸਵਾਲ ਹੈ ਤੁਹਾਡੇ ਲਈ। ਮੈਨੂੰ ਪਤਾ ਲੱਗਿਆ ਤੁਸੀਂ ਪੇਸ਼ੇ ਤੋਂ ਸ਼ਾਇਦ ਪਟਵਾਰੀ ਹੋ।
ਹਾਂਜੀ, ਨਹੀਂ, ਮੈਂ ਹੁਣ ਕਾਨੂੰਗੋ ਹਾਂ ਜੀ।
ਹੁਣ ਕਾਨੂੰਗੋ, ਚਲੋ ਠੀਕ ਹੈ ਜੀ, ਵਧੀਆ ਗੱਲ ਹੈ। ਅਸੀਂ ਚਾਹਾਂਗੇ ਆਉਣ ਵਾਲੇ ਸਮੇਂ 'ਚ ਤੁਸੀਂ ਜਲਦੀ ਤਹਿਸੀਲਦਾਰ ਵੀ ਬਣੋ। ਤੇ ਹੁਣ ਮੇਰਾ ਤੁਹਾਨੂੰ ਸਵਾਲ ਇਹ ਹੈ ਜੀ, ਤੁਹਾਡਾ ਇੱਧਰ ਇੰਟਰਸਟ ਕਿਵੇਂ ਬਣਿਆ ਜੀ?
ਮੈਂ ਸੰਸਕ੍ਰਿਤ ਚ ਬੀਏ ਕੀਤੀ ਹੈ ਜੀ। ਮੈਂ ਕਾਲਜ ਟਾਈਮ ਤੋਂ ਹੀ ਜੋਤਿਸ਼ ਦਾ ਸਟੂਡੈਂਟ ਹਾਂ ਤੇ ਹੁਣ ਵੀ ਆਪਣੇ ਨੂੰ ਸਟੂਡੈਂਟ ਹੀ ਮੰਨਦਾ ਜੀ। ਮੇਰਾ ਜੋ ਰਿਸਰਚ ਹੈ ਉਹ ਦੁਨੀਆ 'ਚ ਆਪਣੀ ਤਰ੍ਹਾਂ ਦਾ ਹੈ। ਅਸੀਂ ਸਰੀਰ ਤੇ ਸਾਰੇ ਤਿਲ, ਚਿਹਰੇ ਦੇ ਇੱਕ ਇੱਕ ਅੰਗ ਤੋਂ ਪ੍ਰੈਡਿਕਸ਼ਨ ਕਰਦੇ ਹਾਂ ਜੀ। ਸਾਡਾ ਮੰਨਣਾ ਸਾਰਾ ਹੀ ਕੁੰਡਲੀ ਚਿਹਰੇ ਤੇ ਹੈ ਤੇ ਕੁੰਡਲੀ ਦੇ ਸਾਰੇ ਗ੍ਰਹਿ ਸਾਡੇ ਸਰੀਰ ਦੇ ਅੱਡ ਅੱਡ ਅੰਗਾਂ ਤੇ ਦਿਖਾਈ ਦਿੰਦੇ ਆ।
ਬਹੁਤ ਵਧੀਆ ਗੱਲ ਇੱਕ ਬਾਂਸਲ ਸਾਹਿਬ ਨੇ ਕਹੀ ਹੈ ਕਿ ਮੈਂ ਹਲੇ ਵੀ ਸਟੂਡੈਂਟ ਹਾਂ ਤੇ ਬਿਲਕੁਲ ਜੇ ਆਪਾਂ ਇਸ ਮਨੁੱਖੀ ਜੀਵਨ ਦੀ ਗੱਲ ਕਰੀਏ ਤਾਂ ਇਹ ਬਿਲਕੁਲ ਜੀਵਨ ਘੱਟ ਹੈ, ਹਮੇਸ਼ਾ ਜਿਹੜਾ ਇਨਸਾਨ ਇੱਕ ਸਟੂਡੈਂਟ ਰਹਿੰਦਾ ਹੈ। ਤੇ ਸੰਮੇਲਨ ਦੇ ਵਿੱਚ ਸ਼ਿਰਕਤ ਕਰਨ ਲਈ ਜਿਹੜੇ ਕਾਂਗਰਸ ਪਾਰਟੀ ਦੇ ਇੰਚਾਰਜ ਤੇ ਸੀਨੀਅਰ ਮੀਤ ਪ੍ਰਧਾਨ ਮਾਲਵਿਕਾ ਸੂਦ ਸੱਚਰ ਜੀ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਜੀ ਮਾਲਵਿਕਾ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਮੋਗਾ ਟੁਡੇ ਨਿਊਜ਼ ਦੇ ਵਿੱਚ।
Thank you so much.
Malvika ਜੀ, ਤੁਸੀਂ ਸੰਮੇਲਨ ਦੇ ਵਿੱਚ ਸ਼ਿਰਕਤ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਸੰਮੇਲਨ ਬਹੁਤ ਹੀ ਅੱਛਾ ਹੈ। ਮੈਨੂੰ ਲੱਗਦਾ ਕਿ ਬਹੁਤ ਹੀ ਕਰਮਾਂ ਵਾਲੇ ਲੋਕ ਹੈ ਜਿਹੜੇ ਅੱਜ ਇਸ ਸੰਮੇਲਨ ਦਾ ਹਿੱਸਾ ਬਣੇ ਔਰ ਅਕਸ਼ੇ ਪੰਡਿਤ ਜਿਹੜੇ ਹੈਗੇ ਹੈ, ਉਹਨਾਂ ਨੇ ਇਹ ਸੰਮੇਲਨ ਰੱਖਿਆ। ਮੈਨੂੰ ਲੱਗਦਾ ਕਿ ਲੋਕ ਬਹੁਤ ਦੂਰੋਂ ਦੂਰੋਂ ਆਏ ਹੈ, ਬਹੁਤ ਜੋਤਿਸ਼ ਆਏ ਹੈ। ਮੈਨੂੰ ਲੱਗਦਾ ਕਿ ਜੋਤਿਸ਼ ਵਿੱਦਿਆ ਜਿਹੜੀ ਹੈ, ਬਹੁਤ ਹੀ ਸਿਖਾਉਂਦੀ ਹੈ ਔਰ ਰਸਤਾ ਦਿਖਾਉਂਦੀ ਹੈ ਸਹੀ। ਔਰ ਅੱਜ ਜੇ ਇੱਥੇ ਜੋਤਿਸ਼ ਚਰਚਾ ਹੋ ਰਹੀ ਹੈ, ਆਪਾਂ ਦੇਖ ਸਕਦੇ ਹਾਂ ਬਹੁਤ ਸਾਰੇ ਲੋਕ ਇੱਥੇ ਆਏ ਹੈ ਸੁਣਨ ਲਈ ਉਹਨਾਂ ਜੋਤਿਸ਼ ਨੂੰ ਜਿਨ੍ਹਾਂ ਨੂੰ ਬਹੁਤ ਨੌਲੇਜ ਹੈ ਲੋਕਾਂ ਦੇ ਭਾਗਯ ਬਾਰੇ ਕਿ ਕੀ ਉਹਨਾਂ ਨੂੰ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਦੀ ਡਾਇਰੈਕਸ਼ਨ ਯੂਜ਼ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਇਸ ਤਰ੍ਹਾਂ ਦੀ ਚੀਜ਼ਾਂ ਜੇ ਆਪਾਂ ਸਿੱਖਾਂਗੇ ਅੱਜ, ਮੈਨੂੰ ਲੱਗਦਾ ਕਿ ਲਾਈਫ ਜਿਹੜੀ ਹੈ ਬਹੁਤ ਈਜ਼ੀ ਹੋ ਜਾਊ।
ਮਾਲਵਿਕਾ, ਜਿਵੇਂ ਮੈਂ ਕਹੂੰਗਾ ਕਿ ਇੰਟੈਲੈਕਚੁਅਲ ਲੋਕ ਇੱਥੇ ਆਏ ਹੋਏ ਆ, ਤੇ ਤੁਸੀਂ ਜਿਹੜੇ ਆਮ ਪਬਲਿਕ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਕਈ ਵਾਰ ਗੁੰਮਰਾਹ ਹੋ ਕੇ ਗਲਤ ਜਿਹੜੇ ਜੋਤਸ਼ੀਆਂ ਦੇ ਹੱਥ ਪੈ ਜਾਂਦੇ ਆ, ਕੀ ਤੁਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਬਿਲਕੁਲ ਸਹੀ ਹੈ, ਕਿਤੇ ਨਾ ਕਿਤੇ ਲੋਕ ਭਟਕ ਜਾਂਦੇ, ਲੇਕਿਨ ਜੇ ਆਪਾਂ ਅੱਛੇ ਜੋਤਿਸ਼ ਜਿਹੜੇ ਹੈਗੇ ਆ ਉਹਨਾਂ ਨੂੰ ਸੰਪਰਕ ਕਰਾਂਗੇ, ਜ਼ਰੂਰ ਸਹੀ ਰਸਤਾ ਤੁਹਾਨੂੰ ਜ਼ਿੰਦਗੀ ਦਾ ਦਿਖੂਗਾ। ਅਕਸ਼ੇ ਭਈਆ ਸ਼ੁਰੂ ਤੋਂ ਸਾਡੀ ਫੈਮਿਲੀ ਨਾਲ ਜੁੜੇ ਹੋਏ ਆ, ਅਸੀਂ ਛੋਟੇ ਛੋਟੇ ਸੀ ਉਦੋਂ ਦੇ ਅਕਸ਼ੇ ਭਈਆ ਹੈ। ਮੈਨੂੰ ਲੱਗਦਾ ਕਿ ਜਦ ਇਸ ਤਰ੍ਹਾਂ ਦੇ ਪੰਡਿਤ ਜਦ ਸਮਾਜ ਵਿੱਚ ਆਉਂਦੇ ਆ, ਲੋਕਾਂ ਨੂੰ ਜ਼ਰੂਰ ਸਹੀ ਰਸਤਾ ਮਿਲੇਗਾ।
ਵਿਧਾਨ ਸਭਾ ਹਲਕਾ ਮੋਗਾ ਤੋਂ ਵਿਧਾਇਕ ਨੇ ਡਾਕਟਰ ਅਮਨਦੀਪ ਕੌਰ ਅਰੋੜਾ ਵੀ ਪਹੁੰਚੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਜੀ ਮੈਡਮ, ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਜੀ ਨਮਸਕਾਰ ਜੀ, ਜੈ ਹਿੰਦ। ਅੱਜ ਸਾਡੇ ਮੋਗਾ ਦੀ ਧਰਤੀ ਤੇ ਜੋਤਿਸ਼ੀ ਸੰਮੇਲਨ ਜਿਹੜਾ ਹੋ ਰਿਹਾ, ਕੱਲ ਤੋਂ ਜਿਹੜਾ ਸਟਾਰਟ ਹੋਇਆ ਸੀਗਾ, ਸੋ ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਸਟ੍ਰੋਲੋਜਰਸ ਪੂਰੇ ਇੰਡੀਆ ਤੋਂ ਜਿਹੜੇ ਇੱਥੇ ਆਏ ਆ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਹੈ ਔਰ ਸਾਡੇ ਲਈ ਬੜੀ ਸੁਭਾਗਿਆ ਦੀ ਗੱਲ ਹੈ ਕਿ ਸਾਡੇ ਮੋਗਾ ਦੀ ਧਰਤੀ ਤੇ ਹੋਇਆ। ਔਰ ਮੈਂ ਕਹੂੰਗੀ ਕਿ ਇੱਕ ਮਿਰਾਕਲ ਹੈ ਕਿ ਅਸੀਂ ਐਡੇ ਵੱਡੇ ਵੱਡੇ ਜੋਤਿਸ਼ ਨੂੰ ਮਿਲੇ, ਸਾਨੂੰ ਸੁਭਾਗਿਆ ਪ੍ਰਾਪਤ ਹੋਇਆ, ਜਿਸ ਦੇ ਵਿੱਚ ਮੋਗਾ ਤੋਂ ਬਹੁਤ ਹੀ ਸੀਨੀਅਰ ਐਸਟ੍ਰੋਲੋਜਰ ਅਕਸ਼ੇ ਸ਼ਰਮਾ ਜੀ ਔਰ ਨੰਦ ਕਿਸ਼ੋਰ ਜੀ ਜਿਹੜੇ ਐਕਸ ਮਿਨਿਸਟਰ ਰਹੇ ਆ ਉੱਤਰਾਖੰਡ ਤੋਂ, ਔਰ ਕੈਪਟਨ ਡਾਕਟਰ ਲੇਖਰਾਜ ਸ਼ਰਮਾ ਜੀ, ਜਿਹੜਾ ਮੈਨੂੰ ਲੱਗ ਰਿਹਾ ਇੱਕ ਕਰਿਸ਼ਮਾ ਹੈ, ਜਿਨ੍ਹਾਂ ਨੇ ਸਿਰਫ ਹੱਥ ਦੇ ਕੇ ਮੇਰੀ ਔਰ ਐਮਐਲਏ ਫਿਰੋਜ਼ਪੁਰ ਦੀ ਡੇਟ ਆਫ ਬਰਥ, ਸਾਡੇ ਪਿਤਾ ਦਾ ਨਾਮ, ਸਾਡੀ ਮਾਤਾ ਦਾ ਨਾਮ, ਪਲੇਸ ਆਫ ਬਰਥ ਔਰ ਪਤੀ ਦੇ ਨਾਮ ਦਾ ਫਸਟ ਅਕਸ਼ਰ ਤੱਕ ਦੱਸ ਦਿੱਤਾ। ਸੋ ਐਦਾਂ ਦੇ ਅੱਜ ਮੈਂ ਤਾਂ ਪਹਿਲੀ ਵਾਰ ਐਦਾਂ ਦਾ ਦੇਖਿਆ ਕਿ ਸਾਡੇ ਲਈ ਜਿਹੜੀ ਬੜੇ ਸੁਭਾਗਿਆ ਦੀ ਗੱਲ ਹੈ ਕਿ ਇਸ ਤਰ੍ਹਾਂ ਦੀ ਮਹਾਨ ਸ਼ਖਸੀਅਤਾਂ ਸਾਡੇ ਦੇਸ਼ ਦੇ ਵਿੱਚ ਇੱਥੇ ਮਹਾਨ ਸ਼ਖਸੀਅਤਾਂ ਸਾਡੇ ਦੇਸ਼ ਦੇ ਵਿੱਚ ਨੇ ਔਰ ਸਾਡੇ ਮੋਗਾ ਦੀ ਧਰਤੀ ਤੇ ਆਏ ਨੇ ਸਾਰੇ। ਸੋ ਸਾਡੇ ਵੱਲੋਂ, ਸਾਰਿਆਂ ਵੱਲੋਂ, ਸਾਰੇ ਹੀ ਐਸਟ੍ਰੋਲੋਜਰਸ ਦਾ ਬਹੁਤ ਬਹੁਤ ਧੰਨਵਾਦ। ਇੱਥੇ ਮੋਗਾ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ ਔਰ ਮੈਂ ਉਮੀਦ ਕਰਦੀ ਹਾਂ ਕਿ ਐਦਾਂ ਦੇ ਜਿਹੜੇ ਪ੍ਰੋਗਰਾਮਸ ਹੈਗੇ ਆ ਉਹ ਹਮੇਸ਼ਾ ਲੱਗਦੇ ਰਹਿਣ, ਤਾਂ ਕਿ ਸਾਡੇ ਸਟਾਰਸ ਜਿਹੜੇ ਹੈਗੇ ਆ ਸਾਡੇ ਦੇਸ਼ ਦੇ ਲਈ ਭਵਿੱਖਬਾਣੀ ਜਿਹੜੀ ਸਾਡੇ ਐਸਟ੍ਰੋਲੋਜਰਸ ਵੱਲੋਂ ਕੀਤੀ ਜਾਂਦੀ ਹੈ, ਸਾਰੇ ਇੱਕ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹੀਏ ਸਾਰੇ ਔਰ ਹਮੇਸ਼ਾ ਜਿਹੜਾ ਪਰਮਾਤਮਾ ਤੇ ਵਿਸ਼ਵਾਸ ਕਰਨਾ ਉਹ ਹਮੇਸ਼ਾ ਰੱਖੀਏ, ਵਿਸ਼ਵਾਸ ਰੱਖੀਏ ਪਰਮਾਤਮਾ ਤੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.
ਤੇ ਇਸ ਵੇਲੇ ਸਾਡੇ ਨਾਲ ਜਿਹੜੇ ਮੌਜੂਦ ਨੇ ਫਿਰੋਜ਼ਪੁਰ ਦਿਹਾਤੀ ਤੋਂ ਐਮਐਲਏ ਜਿਹੜੇ ਐਡਵੋਕੇਟ ਰਜਨੀਸ਼ ਦਹੀਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਜਨੀਸ਼ ਜੀ, ਤੁਸੀਂ ਇਸ ਸੰਮੇਲਨ ਵਿੱਚ ਆਏ ਹੋ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਇਸ ਜਿਹੜਾ ਸੰਮੇਲਨ ਦੇ ਵਿੱਚ ਆਇਆ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦਾ ਕਿਉਂਕਿ ਅੱਜ ਮੈਂ ਇੱਥੇ ਆ ਕੇ ਇੱਕ ਨਵੀਂ ਚੀਜ਼ ਸਿੱਖੀ ਹੈ ਔਰ ਨਵੀਂ ਚੀਜ਼ ਵੇਖੀ ਹੈ। ਜੋਤਿਸ਼ ਜੋ ਹੈ, ਇਹ ਇੱਕ ਭਵਿੱਖਬਾਣੀ ਹੁੰਦੀ ਹੈ ਔਰ ਭਵਿੱਖਬਾਣੀ ਇਨਸਾਨ ਦੀ ਬਾਡੀ ਲੈਂਗੁਏਜ, ਉਹਦੇ ਸਰੀਰ ਦੇ ਜਿਹੜੇ ਉਹਦੀਆਂ ਰੇਖਾਵਾਂ ਨੇ, ਭਾਵੇਂ ਹਸਤ ਰੇਖਾ ਹੈ ਜਾਂ ਮਸਤਕ ਰੇਖਾ ਹੈ ਜਾਂ ਉਹਦਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਰੀਰਕ ਭਾਸ਼ਾ, ਉਹਨੂੰ ਵੇਖ ਕੇ ਜਿਹੜੇ ਜੋਤਿਸ਼ ਨੇ, ਜਿਹੜੇ ਕਿ ਵਿਦਵਾਨ ਨੇ, ਜਿਨ੍ਹਾਂ ਨੇ ਡਾਕਟਰੇਟ ਕੀਤੀ ਹੈ, ਉਹ ਉਸ ਚੀਜ਼ ਨੂੰ ਪੜ੍ਹ ਕੇ ਉਸ ਸ਼ਖਸ ਬਾਰੇ ਇੱਕ ਭਵਿੱਖਬਾਣੀ ਕਰਦੇ ਨੇ। ਗੱਲ ਹੈ, ਜੋਤਿਸ਼ ਮੈਂ ਸਮਝਦਾ ਕਿ ਇੱਕ ਇੱਦਾਂ ਦਾ ਵਿਗਿਆਨ ਹੈ ਕਿ ਜੇ ਮੰਨੋ ਤਾਂ ਸਭ ਕੁਛ ਹੈ, ਜੇ ਨਾ ਮੰਨੋ ਤਾਂ ਉਹ ਕੁਛ ਵੀ ਨਹੀਂ ਹੈ। ਇਹ ਇੱਕ ਅੰਧ ਵਿਸ਼ਵਾਸ ਨਹੀਂ ਹੈਗਾ। ਇੱਕ ਐਜੂਕੇਟਿਡ ਲੌਬੀ, ਇੱਕ ਜਿਹੜਾ ਐਜੂਕੇਟਿਡ ਇੱਕ ਕਮਿਊਨਿਟੀ ਹੈ, ਕਈ ਵਾਰੀ ਉਹਦੇ ਬਾਰੇ ਗਲਤ ਕਹਿ ਦਿੰਦੇ ਨੇ, ਯਾਰ ਇਹ ਚੀਜ਼ਾਂ ਬਕਵਾਸ ਨੇ। ਪਰ ਮੈਂ ਸਮਝਦਾ ਕਿ ਇਹ ਚੀਜ਼ਾਂ ਬਕਵਾਸ ਨਹੀਂ ਹੈਗੀਆਂ। ਜੇ ਇਹ ਚੀਜ਼ਾਂ ਹੈਗੀਆਂ ਤਾਂ ਇਹਦਾ ਮਤਲਬ ਹੈ ਵੀ ਕਿਤੇ ਨਾ ਕਿਤੇ ਇਹਨਾਂ ਦੀ ਇੱਕ ਇੰਪੋਰਟੈਂਸ ਹੈ ਔਰ ਜੇ ਇਹਨਾਂ ਦੀ ਇੰਪੋਰਟੈਂਸ ਹੈ ਤਾਂ ਸਾਨੂੰ ਇਹਨੂੰ ਮੰਨਣਾ ਚਾਹੀਦਾ ਔਰ ਤਰਕ ਵਿਤਰਕ ਜਿਹੜੇ ਨੇ ਇਹਦੇ ਤੇ ਹੋਣੇ ਚਾਹੀਦੇ ਨੇ, ਵਿਚਾਰ ਚਰਚਾ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨਾ ਤਰਕ ਵਿਤਰਕ ਹੋਵੇਗਾ, ਜਿੰਨਾ ਵਿਚਾਰ ਚਰਚਾਵਾਂ ਹੋਣਗੀਆਂ, ਉਨਾ ਹੀ ਇਹ ਇੱਕ ਸ਼ੁੱਧ ਰੂਪ ਦੇ ਵਿੱਚ ਨਿਖਰ ਕੇ ਆਊਗਾ ਔਰ ਲੋਕਾਂ ਨੂੰ ਜਿਹੜੀ ਹੈਗੀ ਹੈ ਨੌਲੇਜ ਹੈਗੀ ਹੈ, ਉਹ ਵੱਧ ਤੋਂ ਵੱਧ ਪਹੁੰਚੇਗੀ।
ਰਜਨੀਸ਼ ਜੀ, ਅਸੀਂ ਤੁਹਾਡਾ ਮੰਚ ਤੋਂ ਭਾਸ਼ਣ ਵੀ ਸੁਣ ਰਹੇ ਸੀਗੇ। ਤੁਸੀਂ ਬੜਾ ਇੰਟਰਸਟ ਲੈ ਕੇ ਗੱਲਾਂ ਸੁਣ ਕੇ ਉਸ ਤੋਂ ਬਾਅਦ ਤੁਸੀਂ ਆਪਣਾ ਭਾਸ਼ਣ ਦਿੱਤਾ, ਬੜੇ ਅੱਛੇ ਵਿਚਾਰ ਰੱਖੇ। ਉਸ ਤੋਂ ਬਾਅਦ ਅਸੀਂ ਦੇਖ ਰਹੇ ਸੀਗੇ ਤੁਸੀਂ ਆਪਣਾ ਹੱਥ ਵੀ ਦਿਖਾ ਰਹੇ ਸੀਗੇ। ਤੁਹਾਨੂੰ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਨੂੰ ਆਪਣੇ ਬਾਰੇ ਕੀ ਪਤਾ ਲੱਗਿਆ ਜੀ? ਹੁਣ ਤੁਹਾਨੂੰ ਅੱਗੇ ਐਮਐਲਏ ਸਾਹਿਬ ਤੋਂ ਬਾਅਦ ਕਿਹੜੀ ਕੁਰਸੀ ਮਿਲਣ ਜਾ ਰਹੀ ਹੈ ਜੀ?
ਦੇਖੋ, ਮੇਰਾ ਆਉਣ ਵਾਲਾ ਭਵਿੱਖ ਕੀ ਹੈ, ਇਹ ਤਾਂ ਪਰਮਾਤਮਾ ਨੂੰ ਪਤਾ ਹੈ ਔਰ ਮੇਰਾ ਕੰਮ ਸਿਰਫ ਮਿਹਨਤ ਕਰਨਾ ਹੈ। ਔਰ ਸਭ ਤੋਂ ਵੱਡਾ ਭਵਿੱਖਬਾਣੀ ਇਹ ਹੈ ਕਿ ਮਿਹਨਤ ਕਦੇ ਬੇਕਾਰ ਨਹੀਂ ਹੁੰਦੀ, ਬਸ਼ਰਤੇ ਮਿਹਨਤ ਨਿਸ਼ਠਾ ਨਾਲ ਹੋਵੇ, ਇਮਾਨਦਾਰੀ ਨਾਲ ਹੋਵੇ ਔਰ ਲਗਨ ਨਾਲ ਹੋਵੇ। ਇਹ ਪਾਰਟੀ ਨੇ ਤੈਅ ਕਰਨਾ ਹੈ ਕਿ ਮੇਰਾ ਭਵਿੱਖ ਕੀ ਹੋਏਗਾ, ਇਹ ਪਰਮਾਤਮਾ ਨੇ ਤੈਅ ਕਰਨਾ। ਮੈਂ ਇਹ ਵੀ ਨਹੀਂ ਸੋਚਿਆ ਸੀ ਕਿ ਮੈਂ ਅੱਜ ਐਮਐਲਏ ਬਣ ਕੇ ਲੋਕਾਂ ਦੀ ਸੇਵਾ ਕਰਾਂਗਾ। ਮੇਰਾ ਜਿਹੜਾ ਮੇਰਾ ਇੱਕ ਸੁਪਨਾ ਜ਼ਰੂਰ ਸੀ ਕਿ ਮੈਂ ਇਲੈਕਸ਼ਨ ਕੰਟੈਸਟ ਕਰਨਾ, ਪਰ ਜਿੱਤ ਔਰ ਜਿੱਤਣ ਤੋਂ ਬਾਅਦ ਸਰਕਾਰ ਦੇ ਵਿੱਚ ਇੱਕ ਜਿਹਨੂੰ ਕਹਿੰਦੇ ਆ ਕਿ ਇੱਕ ਇਮੇਜ ਬਣਾਉਣਾ, ਉਹ ਜਿੱਤ ਦਿਵਾਉਣੀ ਪਰਮਾਤਮਾ ਦੇ ਹੱਥ ਸੀ ਔਰ ਇਮੇਜ ਬਣਾਉਣੀ ਸਰਕਾਰ ਦੇ ਹੱਥ ਸੀ। ਸੋ ਮੈਂ ਸਿਰਫ ਆਪਣਾ ਕਰਮ ਕੀਤਾ, ਫਲ ਦੀ ਇੱਛਾ ਕਦੇ ਨਹੀਂ ਕੀਤੀ।
ਤੁਹਾਨੂੰ ਬਾਂਸਲ ਸਾਹਿਬ ਨੇ ਬੁਲਾਇਆ ਹੈ, ਤੁਸੀਂ punjabsarkar ਦੇ ਨੁਮਾਇੰਦੇ ਵੀ ਹੋ ਤੇ ਤੁਸੀਂ ਜੋਤਿਸ਼ ਨੂੰ ਹੋਰ ਪ੍ਰਫੁੱਲਿਤ ਕਰਨ ਲਈ ਪੰਜਾਬ ਦੇ ਵਿੱਚ, ਖਾਸ ਕਰ ਆਪਾਂ ਗੱਲ ਕਰੀਏ, punjabsarkar ਦੇ ਨੁਮਾਇੰਦੇ ਹੋ ਤੇ ਤੁਹਾਡੇ ਵੱਲੋਂ ਕੀ ਪ੍ਰਯਾਸ ਰਹਿਣਗੇ ਜੀ?
ਦੇਖੋ, ਮੈਨੂੰ ਹੁਣ ਕਾਨੂੰਗੋ ਸਾਹਿਬ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਕਿਤਾਬ ਹੈ,
ਲਿਖੀ ਹੋਈ, ਉਹ ਆਲਰੇਡੀ ਇਸ ਸਬਜੈਕਟ ਦੇ ਵਿੱਚ ਸ਼ਾਮਿਲ ਹੋਈ ਹੋਈ ਹੈ।
ਯੂਨੀਵਰਸਿਟੀ
ਯੂਨੀਵਰਸਿਟੀ ਦੇ ਵਿੱਚ ਉਹ ਪੜ੍ਹਾਈ ਜਾਂਦੀ ਆ। ਬਾਕੀ ਜੋਤਿਸ਼ ਇੱਕ ਇਦਾਂ ਦਾ ਇਹ ਜਿਹੜਾ ਹੈਗਾ ਸਬਜੈਕਟ ਹੈ ਕਿ ਇਹਨੂੰ ਪ੍ਰਫੁੱਲਿਤ ਕਰਨ ਦੀ ਜ਼ਰੂਰਤ ਨਹੀਂ ਹੈ, ਇਹ ਆਲਰੇਡੀ ਪ੍ਰਫੁੱਲਤ ਹੈ। ਮੈਨੂੰ ਨਹੀਂ ਲੱਗਦਾ ਕਿ ਹਿੰਦੁਸਤਾਨ ਦਾ ਕੋਈ ਵੀ ਇੱਕ ਇਦਾਂ ਦਾ ਸ਼ਹਿਰ ਜਾਂ ਕੋਈ ਇਲਾਕਾ ਹੋਵੇਗਾ ਜਿੱਥੇ ਕਿ ਜੋਤਿਸ਼ ਨੂੰ ਪੜ੍ਹਨ ਵਾਲੇ, ਮੰਨਣ ਵਾਲੇ, ਸੁਣਨ ਵਾਲੇ ਔਰ ਇਹਨੂੰ ਵਿਚਾਰਨ ਵਾਲੇ ਨਾ ਹੋਣ। ਜੇ ਭਾਰਤ ਦੇ ਹਰ ਕੋਨੇ ਦੇ ਵਿੱਚ ਜੋਤਿਸ਼ ਨੂੰ ਮੰਨਣ, ਸੁਣਨ, ਵਿਚਾਰਨ ਵਾਲੇ ਹੈਗੇ ਨੇ, ਤਾਂ ਮੈਂ ਸਮਝਦਾ ਕਿ ਜੋਤਿਸ਼ ਪ੍ਰਫੁੱਲਤ ਹੈ।
ਇਹ ਸਨ ਫਿਰੋਜ਼ਪੁਰ ਦਿਹਾਤੀ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਐਡਵੋਕੇਟ ਰਜਨੀਸ਼ ਦਹੀਆ ਜੀ। ਇਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਇਨਸਾਨ ਨੂੰ ਆਪਣੀ ਮਿਹਨਤ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਬਸ਼ਰਤੇ ਇੱਕੋ ਹੈ ਕਿ ਜਿਹੜੀ ਮਿਹਨਤ ਹੈ ਉਹ ਪੂਰੀ ਇਮਾਨਦਾਰੀ, ਨਿਸ਼ਠਾ ਤੇ ਲਗਨ ਹੋਣੀ ਚਾਹੀਦੀ ਹੈ ਤੇ ਫਲ ਜਿਹੜਾ ਝੋਲੀ ਦੇ ਵਿੱਚ ਪੈਣਾ ਹੀ ਪੈਣਾ ਹੈ। ਤੇ ਉਸ ਦਾ ਨਤੀਜਾ ਮੈਂ ਕਹੂੰਗਾ ਸ਼ਾਇਦ ਸਾਡੇ ਐਮਐਲਏ ਸਾਹਿਬ ਆਪ ਖੜੇ ਨੇ। ਤੇ ਅਸੀਂ ਬਿਲਕੁਲ ਜਿਹੜੇ ਸਾਡੇ ਵੀਵਰਸ ਨੇ, ਅਸੀਂ ਇਹੀ ਉਮੀਦ ਕਰਾਂਗੇ ਕਿ ਇਹਨਾਂ ਦੇ ਜਿਹੜੇ ਇਹਨਾਂ ਨੇ ਗੱਲਾਂ ਕਹੀਆਂ, ਉਹਨਾਂ ਦੀ ਗੱਲਾਂ ਤੋਂ ਗਿਆਨ ਲੈ ਕੇ ਉਹ ਵੀ ਆਪਣੇ ਜੀਵਨ ਵਿੱਚ ਇਸ ਤਰ੍ਹਾਂ ਹੀ ਸਫਲ ਹੋਣਗੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।